ਬਲੈਕਮੇਲਰ ਤੇ ਜਾਲੀ ਪੱਤਰਕਾਰ ਦਾ ਸ਼ਰਮਨਾਕ ਕਾਰਾ, ਮਸ਼ਹੂਰ ਸ਼ੋਅਰੂਮ 'ਚ ਜਾਕੇ ਮੰਗੇ ਪੈਸੇ, ਵੀਡੀਓ ਹੋਈ ਵਾਇਰਲ।
ਮੈਂ ਦਸ ਹਜ਼ਾਰ ਵੀਹ ਹਜ਼ਾਰ ਕਿੱਥੋਂ ਦੇਵਾਂ? ਹਾਂ, ਤੂੰ ਬਲੈਕਮੇਲ ਕਰਨ ਕਿਉਂ ਆ ਗਿਆ?
ਮਹਾਨਗਰ 'ਚ ਬਲੈਕਮੇਲਰ ਤੇ ਜਾਲੀ ਪੱਤਰਕਾਰਾਂ ਦਾ ਦਿਨੋ ਦਿਨ ਬੋਲਬਾਲਾ ਵੱਧ ਰਿਹਾ ਹੈ ਤੇ ਇਹ ਲੋਕ ਕਿਸੇ ਵੀ ਸ਼ਰੀਫ ਕੋਲ ਜਾ ਕੇ ਧਮਕਾ ਕੇ ਪੈਸੇ ਦੀ ਮੰਗ ਕਰਦੇ ਨੇ। ਹੁਣ ਤਾਜ਼ਾ ਮਾਮਲਾ ਜਲੰਧਰ ਦੇ ਇੱਕ ਮਸ਼ਹੂਰ ਸ਼ੋਅਰੂਮ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਬਲੈਕਮੇਲਰ ਪੱਤਰਕਾਰ ਪਹੁੰਚਦਾ ਹੈ ਤੇ ਕਿਸੇ ਝੂਠੀ ਗੱਲ ਦਾ ਸਹਾਰਾ ਲੈ ਕੇ ਡਰਾ ਧਮਕਾ ਕੇ ਪੈਸੇ ਮੰਗਣ ਲੱਗ ਜਾਂਦਾ ਹੈ। ਹਾਲਾਂਕਿ ਉੱਥੇ ਸ਼ੋਅਰੂਮ ਦਾ ਮਾਲਕ ਵੀ ਉਸ ਨੂੰ ਸਿੱਧਾ ਹੋ ਜਾਂਦਾ ਹੈ। ਇਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ 'ਚ ਵੀਡੀਓ ਬਣਦੀ ਦੇਖ ਉਕਤ ਜਾਲੀ ਪੱਤਰਕਾਰ ਚੁਕੰਨਾ ਹੋ ਜਾਂਦਾ ਹੈ ਤੇ ਕੁਝ ਵੀ ਬੋਲਣ ਤੋਂ ਇਨਕਾਰ ਕਰਨ ਲੱਗਦਾ ਹੈ ਤੇ ਮਾਮਲਾ ਵਿਗੜਦਾ ਦੇਖ ਰਫੂ ਚੱਕਰ ਹੋ ਜਾਂਦਾ ਹੈ। ਜਾਣਕਾਰੀ ਮੁਤਾਬਕ ਉੱਥੇ ਮੌਕੇ ਤੇ ਪੁਲਿਸ ਵੀ ਪਹੁੰਚੀ ਸੀ, ਜਿਨ੍ਹਾਂ ਵੱਲੋਂ ਦਰਖਾਸਤ ਲਿਖ ਲਈ ਗਈ ਹੈ।
ਮੈਂ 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 ਕੀ ਬਣਾਇਆ ਤੇਰਾ?
ਮੈਂ ਤਾਂ ਤੁਹਾਨੂੰ ਪੁੱਛਿਆ ਹੀ ਹੈ।
ਇੱਕ ਮਿੰਟ ਠਹਿਰ ਜਾ।
ਨਹੀਂ ਨਹੀਂ, ਪਹਿਲਾਂ ਗੱਲ ਤਾਂ ਕਰੋ। ਮੈਂ ਕੀ ਹਾਂ, ਮੈਂ ਮੈਂ ਕੀ ਕਿਹਾ ਜੇ?
ਗੱਲ ਨਹੀਂ ਕਰਨੀ ਮੈਂ ਮੈਂ ਪੁਲਿਸ ਨੂੰ ਬੁਲਾਉਣਾ।
ਪਹਿਲਾਂ ਮੈਨੂੰ ਇਹ ਦੱਸੋ ਕਿ ਮੈਂ ਕੀ ਕਿਹਾ? ਮੈਂ ਕੋਈ ਮੈਂ ਤੁਹਾਨੂੰ ਮੈਂ ਤੁਹਾਨੂੰ
ਤੂੰ ਕਿਸ ਵਾਸਤੇ ਆਇਆ ਮੇਰੇ ਕੋਲੋਂ? ਮੇਰੇ ਕੋਲ ਕੀ ਕੀ ਕਰਾਉਣਾ ਹੈ, ਦੱਸ? ਤੇਰਾ ਕੀ ਡਿਊਟੀ ਹੈ ਮੇਰੇ ਕੋਲ ਆਉਣ ਦੀ? ਮੈਂ ਜੋ ਮਰਜ਼ੀ ਬਣਾਵਾਂ ਨਾ ਬਣਾਵਾਂ, ਤੂੰ ਇੱਕ ਪ੍ਰੈਸ ਰਿਪੋਰਟਰ ਹੈ, ਆਪਣੀ ਖਬਰ ਆਪਣੇ ਛਾਪ ਦੇ ਆਪਣੇ। ਤੂੰ ਮੇਰੇ ਕੋਲ ਕੀ ਕਰਨ ਆਇਆ? ਮੇਰੇ ਕੋਲ ਪੈਸੇ ਮੰਗਣ ਆਇਆ? ਮੈਂ ਦਸ ਹਜ਼ਾਰ ਵੀਹ ਹਜ਼ਾਰ ਕਿੱਥੋਂ ਦੇਵਾਂ?
ਨਹੀਂ, ਮੈਂ ਮੈਂ ਕਿਉਂ ਕਵਾਂ?
ਮੈਂ ਮੇਰੇ ਕੋਲ ਮੈਂ ਮੇਰੇ ਕੋਲ ਪੈਸੇ ਮੈਂ ਕਿੱਥੋਂ ਦੇਵਾਂ?
ਮੈਂ ਕਿਉਂ ਕਵਾਂ? ਮੈਂ ਮੈਂ ਦੇਖੋ ਬਾਬਾ ਜੀ, ਬਾਬਾ ਜੀ, ਇਹ ਦੇਖੋ, ਇੱਕ ਮਿੰਟ।
ਮੈਂ ਕੋਈ ਬਣਾ ਰਿਹਾ, ਪੁਰਾਣੀ ਬਣੀ ਹੈ, ਉਹਨੂੰ ਤਿਆਰ ਕਰ ਰਿਹਾ, ਤੂੰ ਆ ਗਿਆ ਬਲੈਕਮੇਲ ਕਰਨ। ਸਵੇਰੇ ਸਵੇਰੇ ਕੰਮ ਐ ਨਹੀਂ ਹੈ, ਮੈਂ ਜਾਣ ਨਹੀਂ ਦੇਣਾ ਇੱਥੇ ਪੁਲਿਸ ਤੋਂ ਬਗੈਰ।
ਮੈਂ ਹਾਂ, ਕੋਈ ਨਹੀਂ, ਕੋਈ ਨਹੀਂ। ਮੈਂ ਤੁਹਾਡੇ ਕੋਲ ਇੱਕ ਇੱਕ ਗੱਲ ਵੀ ਕੀਤੀ ਮੈਂ ਫਾਲਤੂ?
ਬਹਿ ਜਾ ਉੱਥੇ।
ਪਿਆਰ ਨਾਲ ਹੀ ਗੱਲ ਕੀਤੀ ਮੈਂ।
ਤੂੰ ਪੈਸੇ ਮੰਗਦਾ ਪਿਆ, ਪੰਜਾਹ ਹਜ਼ਾਰ ਰੁਪਏ ਮੰਗਦਾ ਪਿਆ ਮੇਰੇ ਕੋਲੋਂ।
ਕਾਹਦੇ ਕਾਹਦਾ ਕਾਹਦਾ ਮੈਂ ਪਿਆ ਉਹ ਹਾਲੇ ਲੈਣ ਕੁਛ ਵੀ ਨਹੀਂ ਹੈਗਾ।
ਉਹ ਤੂੰ ਕਹਿੰਦਾ ਉੱਥੇ ਲੈਂਟਰ ਪਾਇਆ, ਪਰ ਮੈਂ ਨਾ ਲੈਂਟਰ ਪਾਇਆ ਨਾ ਪੁਰਾਣੀ ਮਾਰਕੀਟ ਬਣੀ ਹੈ।
ਮੈਂ ਪੁੱਛਿਆ ਹੀ ਹੈ ਤੁਹਾਨੂੰ, ਮੈਂ ਤਾਂ ਤੁਹਾਨੂੰ ਪੁੱਛਿਆ ਹੀ ਹੈ ਭਾਜੀ।
ਹਾਂ, ਤੂੰ ਬਲੈਕਮੇਲ ਕਰਨ ਕਿਉਂ ਆ ਗਿਆ? ਸਵੇਰੇ ਤੂੰ ਕੋ ਪੁੱਛਣ ਦਾ ਹੱਕਦਾਰ ਹੈ? ਤੂੰ ਪੁੱਛਣ, ਮੈਂ ਜੋ ਮਰਜ਼ੀ ਬਣਾ, ਤੂੰ ਪੁੱਛਣ ਦਾ ਹੱਕਦਾਰ?
ਸੌਰੀ, ਸੌਰੀ ਫਿਰ, ਚਲੋ ਸੌਰੀ, ਮੇਰੇ ਵੱਲੋਂ ਸੌਰੀ, ਬਸ।
ਕਾਰਪੋਰੇਸ਼ਨ ਪੁੱਛੇਗਾ ਮੈਨੂੰ। ਮੈਂ ਜਾਣੇ, ਮੈਨੂੰ ਪਹਿਲਾਂ ਬਤਾ ਦੇ ਕਿਹੜੀ ਅਖਬਾਰ ਹੈ ਤੇ ਕਿਹੜਾ ਹੈ, ਤੂੰ ਮੈਨੂੰ ਸਾਰਾ ਕੁਝ ਦੇ ਆਪਣਾ ਗਾ- ਦੇ, ਬਹਿ ਬਹਿ ਜਾ ਇੱਧਰ ਜਰਾ, ਬਹਿ ਜਾ ਇੱਥੇ, ਮੈਨੂੰ ਦੇ, ਮੈਨੂੰ ਆਪਣਾ ਸਾਰਾ ਫੋਨ ਨੰਬਰ ਦੇ।
ਹਾਂ ਹਾਂ, ਮੇਰਾ ਸਿਟੀ ਕੇਸਰੀ ਤੋਂ। ਹਾਂ, ਕੋਈ ਗੱਲ ਕੋਈ ਗੱਲ ਨਹੀਂ ਮਹਾਰਾਜ, ਕੋਈ ਗੱਲ ਨਹੀਂ, ਕੋਈ ਗੱਲ। ਹਾਂ, ਮੇਰਾ ਨੰਬਰ ਆ ਉਹ ਇੱਥੇ ਹੀ ਹੈ, ਇੱਥੇ ਹੀ ਮੈਂ ਰੱਖ ਲੱਗਾ।
ਇਹ ਕੈਮਰਾ ਰੱਖ ਦੇ ਇੱਥੇ, ਜਾਣ ਨਹੀਂ ਦੇਣਾ, ਇੱਥੇ ਰੱਖ ਦੇ। ਆ ਬਹਿ
ਹਾਂ,
ਉੱਥੇ ਬਹਿ ਜਾਓ।
ਜਾ, ਜਿਹੜੇ ਬੁਲਾ ਆਪਣੇ ਮਾਲਕ ਨੂੰ ਫਿਰ ਜਾਣ ਦੇਣਾ, ਇੱਥੇ ਰੱਖ।
ਕਿਹੜੇ ਮਾਲਕ? ਮਾਲਕ ਮੈਂ ਹੀ ਹਾਂ, ਚੈਨਲ ਦਾ ਮੈਂ ਹੀ ਮਾਲਕ ਹਾਂ।
ਆ ਮਾਲਕ ਹੋ ਗਿਆ ਤੇ ਫਿਰ ਆ ਜਾਂਦੀ ਪੁਲਿਸ, ਆ ਜਾਂਦੀ ਫਿਰ ਬੁਲਾਉਣਾ।
ਆਹ ਕੋਈ ਗੱਲ ਨਹੀਂ, ਚੈਨਲ ਦਾ ਮੈਂ ਹੀ ਮਾਲਕ
ਹਾਂ,
ਕਾਰਡ ਦਿਖਾ ਦਿਓ ਆਪਣਾ, ਕਿਹੜਾ ਤੁਹਾਡਾ ਕਾਰਡ?
ਹਾਂ। ਹਾਂ, ਮੇਰਾ ਕਾਰਡ।
ਗਾੜ ਕੀ ਹੈ
ਹਾਂ ਲਓ। ਆਪਾਂ ਤੁਹਾਡੇ ਨਾਲ ਮੈਂ ਕੋਈ ਫਾਲਤੂ ਗੱਲ ਨਹੀਂ ਕੀਤੀ।
ਪ੍ਰੈਸ ਦਾ ਕਾਰਡ ਦਿਓ, ਇਹਨੂੰ ਕੀ ਕਰਨਾ? ਤੁਹਾਡਾ ਕਾਰਡ ਕਿਹੜਾ?
ਆਹ ਤਾਂ ਕਾਰਡ ਹੀ ਹੈ ਮੇਰਾ।
ਕਾਰਡ ਕਿਹੜਾ?
ਆਪਣਾ ਪ੍ਰੈਸ ਵਾਲਾ ਦਿਖਾ ਦਿਓ ਨਾ।
ਆਹੋ, ਇਹੀ ਹੈ ਇਹ।
ਇਹਦੀ ਕੀ ਵੈਲਿਊ ਆ?
ਹਾਂ,
ਇਹਦੀ ਥੋੜੀ ਵੈਲਿਊ।
ਉਹਦੇ ਆਪਣੇ ਆਪਣੇ ਉਹਦਾ
ਕਾਰਡ ਦਿਖਾਓ ਆਪਣਾ, I D proof.
ਸਾਰਾ ਕੁਛ ਹੈਗਾ।
ਹਾਂਜੀ, ਉਹ ਦਿਖਾਓ।
ਆਪਣਾ ਹੈਗਾ ਫੋਨ ਉਹਦਾ ਪ੍ਰੈਸ ਵਾਲੇ ਦਾ, ਇਹ ਮਤਲਬ ਫੋਨ ਹੈਗਾ ਅਨਿਲ ਵਾਲਾ,
ਹਾਂ
ਹਾਂਜੀ,
ਉਹ ਰਾਈ ਗੱਲ ਜਰਾ। ਸਵੇਰੇ ਸਵੇਰੇ ਤੁਰ ਪੈਂਦੇ ਨੇ ਪਾ ਕੇ।
ਹਾਂ,
ਤੁਹਾਨੂੰ ਮੈਂ ਦਵਾਨਾ ਮੈਂ ਕਿਹਾ
ਹਲੋ ਵੀਡੀਓ ਉਹ ਨਹੀਂ ਇੱਦਾਂ
ਦਿਖਾਓ ਤੇ ਸਹੀ।
ਯਾਰ ਦੇ ਇਹਦੀ ਫੋਟੋ ਲੈ, ਮੈਂ ਮੈਂ ਕੇਸ ਕੇਸ ਕਰਨਾ ਮੈਂ ਨਾ।
ਆ ਆ ਕਰੋ ਜੀ ਭਾਜੀ, ਕਰੋ। ਮੈਂ ਤੁਹਾਡੇ ਕੋਲ ਇੱਕ ਕੋਈ ਗੱਲ ਹੀ ਨਹੀਂ ਕੀਤੀ। ਕਿਹੜੇ ਮੇਰੇ ਫੋਨ ਤੇ ਕੋਈ ਹੈਗਾ ਸਾਰਾ ਕੁਛ।
ਹੈਲੋ
ਮੈਂ ਤਾਂ ਅਰਜ਼ ਕੀਤੀ ਤੁਹਾਨੂੰ।
ਉਹ ਯਾਰ।